ਹੈਲੋ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਦੋਸਤੋ। ਦੋਸਤੋ, ਐਂਡ ਤੱਕ ਦੇਖਣਾ, ਤੁਹਾਨੂੰ ਦੇਖਣ ਨੂੰ ਮਿਲਣਗੇ ਕੁਐਸਚਨ ਜੋ ਪੇਪਰਾਂ ਦੇ ਵਿੱਚ ਆਉਂਦੇ ਹਨ, ਉਹ ਕੀ ਹੈ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ ਤੁਹਾਡੇ ਲਈ ਇਹ ਵੀਡੀਓ, ਕਿਉਂਕਿ ਇਸ ਦੇ ਵਿੱਚ ਜੋ ਕੰਟੈਂਟ ਦਿੱਤਾ ਗਿਆ ਹੈ ਤੁਹਾਨੂੰ ਕਿਸੇ ਵੀ ਬੁੱਕ ਦੇ ਵਿੱਚੋਂ ਕੀ ਹੈ ਲੱਭਣ ਦੀ ਜ਼ਰੂਰਤ ਨਹੀਂ ਹੈ। ਤਾਂ ਦੋਸਤੋ, ਆਪਾਂ ਚੱਲਦੇ ਹਾਂ ਪਹਿਲੇ ਕੁਐਸਚਨ ਵੱਲ। ਪਹਿਲਾ ਕੁਐਸਚਨ ਕਹਿੰਦਾ ਹੈ ਕਿ ਕਾਂਗਰਸ ਦੇ ਕਿਸ ਸੈਸ਼ਨ ਵਿੱਚ ਭਾਰਤੀ ਰਾਸ਼ਟਰੀ ਕਾਂਗਰਸ ਅਤੇ ਮੁਸਲਿਮ ਲੀਗ ਵਿਚਕਾਰ ਸਮਝੌਤਾ ਹੋਇਆ ਸੀ? ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਕਾਂਗਰਸ ਸੈਸ਼ਨ, ਹੁਣ ਸੈਸ਼ਨ ਦੀ ਗੱਲ ਹੋ ਰਹੀ ਹੈ, ਭਾਰਤੀ ਰਾਸ਼ਟਰੀ ਕਾਂਗਰਸ ਤੇ ਮੁਸਲਿਮ ਲੀਗ ਦੋ ਹੀ ਚੀਜ਼ਾਂ ਸਨ, ਮੁਸਲਿਮ ਲੀਗ ਤੇ ਰਾਸ਼ਟਰੀ ਕਾਂਗਰਸ। ਤਾਂ ਸਮਝੌਤਾ ਹੋਇਆ ਸੀ ਦੋਸਤੋ ਲਖਨਊ ਸੈਸ਼ਨ 1916 ਦੇ ਵਿੱਚ ਕੀ ਹੈ ਸਮਝੌਤਾ ਹੋਇਆ ਸੀ, ਇਹ ਯਾਦ ਰੱਖਣਾ, ਬਹੁਤ ਇੰਪੋਰਟੈਂਟ ਕੁਐਸਚਨ ਹੈ ਦੋਸਤੋ। ਉਸ ਤੋਂ ਅੱਗੇ ਚੱਲਿਆ ਜਾਵੇ, ਅਗਲਾ ਕੁਐਸਚਨ ਕਹਿੰਦਾ ਹੈ ਕਿ ਭਾਰਤੀ ਰਾਸ਼ਟਰੀ ਕਾਂਗਰਸ ਦੇ ਕਿਸ ਸੈਸ਼ਨ ਵਿੱਚ ਬਾਲ ਗੰਗਾਧਰ ਨੇ ਇਹ ਕਿਹਾ ਸੀ ਕਿ ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ, ਮੈਂ ਇਸ ਨੂੰ ਲੈ ਕੇ ਰਵਾਂਗਾ? ਤਾਂ ਬੜੀ ਵਾਰ ਪੇਪਰ ਦੇ ਵਿੱਚ ਆਇਆ ਹੈ, ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ, ਮੈਂ ਇਸ ਨੂੰ ਲੈ ਕੇ ਰਵਾਂਗਾ। ਕਿਸ ਨੇ ਕਿਹਾ ਹੈ? ਬਾਲ ਗੰਗਾਧਰ ਤਿਲਕ ਨੇ ਕਿਹਾ ਹੈ। ਕਿਹੜੇ ਸੈਸ਼ਨ ਦੇ ਵਿੱਚ ਗਿਆ ਸੀ ਇਹ ਕਿਸੇ ਨੂੰ ਨਹੀਂ ਪਤਾ। ਤਾਂ ਦੋਸਤੋ, ਇਹ ਸੈਸ਼ਨ ਸੀ ਲਖਨਊ ਸੈਸ਼ਨ 1916 ਚ ਹੋਇਆ ਸੀ, ਉਸ ਦੇ ਵਿੱਚ ਇਹ ਕਿਹਾ ਸੀ। ਨੈਕਸਟ ਕੁਐਸਚਨ ਹੈ ਦੋਸਤੋ, ਵਧੀਆ ਲੱਗਿਆ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਦੋਸਤੋ, ਤਾਂ ਜੋ ਤੁਹਾਨੂੰ ਇਸ ਤਰ੍ਹਾਂ ਦੇ ਕੀ ਹੈ ਇੰਪੋਰਟੈਂਟ ਕੁਐਸਚਨ ਦੇਖਣ ਨੂੰ ਮਿਲਦੇ ਰਹਿਣ। ਅਗਲਾ ਕੁਐਸਚਨ ਕਹਿੰਦਾ ਦੋਸਤੋ, ਲਗਾਤਾਰ 6 ਸਾਲ ਤੱਕ ਭਾਰਤੀ ਰਾਸ਼ਟਰੀ ਕਾਂਗਰਸ ਦੇ ਪ੍ਰਧਾਨ ਕੌਣ ਰਹੇ? ਤਾਂ ਉਹਨਾਂ ਦਾ ਨਾਮ ਹੈ ਮੌਲਾਨਾ ਅਬੁਲ ਕਲਾਮ ਆਜ਼ਾਦ। ਤਾਂ ਇਹ ਕੀ ਹੈ, ਇਸ ਦਾ ਰਾਈਟ ਆਨਸਰ ਹੈ ਦੋਸਤੋ। ਉਮੇਸ਼ ਚੰਦਰ ਬੈਨਰਜੀ ਕੌਣ ਹੋਏ, ਇਹ ਤੁਹਾਨੂੰ ਪਤਾ ਹੈ। ਸਰੋਜਨੀ ਨਾਇਡੂ ਕੀ ਹੈ? ਨਾਈਟਿੰਗੇਲ ਆਫ ਇੰਡੀਆ ਹੈ, ਭਾਰਤ ਦੀ ਕੋਇਲ ਹੈ, ਯਾਦ ਰੱਖਣਾ ਹੈ। ਪੰਜਾਬ ਦੀ ਕੋਇਲ ਸਾਰਿਆਂ ਨੂੰ ਪਤਾ ਹੈ, ਸੁਰਿੰਦਰ ਕੌਰ ਨੂੰ ਕਿਹਾ ਜਾਂਦਾ ਹੈ। ਭਾਰਤ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਸਰੋਜਨੀ ਨਾਇਡੂ ਨੂੰ ਕਿਹਾ ਜਾਂਦਾ ਹੈ। ਤਾਂ ਇਸ ਦਾ ਆਨਸਰ ਸੀ ਮੌਲਾਨਾ ਅਬੁਲ ਕਲਾਮ ਆਜ਼ਾਦ ਦੋਸਤੋ। ਨੈਕਸਟ ਕੁਐਸਚਨ ਕਹਿੰਦਾ, ਸੁਤੰਤਰਤਾ ਦੇ ਸਮੇਂ ਭਾਰਤੀ ਰਾਸ਼ਟਰੀ ਕਾਂਗਰਸ ਦਾ ਪ੍ਰਧਾਨ ਕੌਣ ਸੀ? ਤਾਂ ਹੁਣ ਇੱਥੇ ਕੀ ਆ ਗਿਆ, ਆਜ਼ਾਦੀ ਦੇ ਸਮੇਂ, ਮਤਲਬ ਕਿ ਸੁਤੰਤਰ ਜਦੋਂ 1947 ਦੇ ਵਿੱਚ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਭਾਰਤੀ ਰਾਸ਼ਟਰੀ ਕਾਂਗਰਸ INC ਦਾ ਪ੍ਰਧਾਨ ਕੌਣ ਸੀ? ਤਾਂ ਦੋਸਤੋ, ਉਦੋਂ ਸੀ JP Kripalani ਸੀ, ਯਾਦ ਰੱਖਣਾ ਹੈ। JB Kripalani ਕੀ ਹੈ, ਇਹ ਉਦੋਂ ਕੀ ਸੀ? ਪ੍ਰਧਾਨ ਸੀ। ਤਾਂ ਨੈਕਸਟ ਗੱਲ ਕੀਤੀ ਜਾਵੇ, ਕਿਉਂਕਿ ਪ੍ਰੈਜ਼ੀਡੈਂਟ ਦੀ ਗੱਲ ਕਰ ਰਹੇ ਹਾਂ ਆਪਾਂ, ਸੈਸ਼ਨ ਦੀ ਗੱਲ ਹੋ ਰਹੀ ਹੈ ਕਾਂਗਰਸ ਦੇ। ਤਾਂ ਅਗਲਾ ਕੁਐਸਚਨ ਕਹਿੰਦਾ, ਕਾਂਗਰਸ ਦੀ ਸਥਾਪਨਾ ਦੇ ਸੰਦਰਭ ਵਿੱਚ ਸੇਫਟੀ ਵਾਲਵ ਦਾ ਸਿਧਾਂਤ ਕਿਸ ਦੁਆਰਾ ਦਿੱਤਾ ਗਿਆ? ਦੋਸਤੋ, ਕੋਈ ਬਿੱਲ ਸੀ ਸੇਫਟੀ ਵਾਲਵ, ਤਾਂ ਇਹ ਕੀ ਹੈ, ਬਹੁਤ ਇੰਪੋਰਟੈਂਟ ਹੈ। ਤਾਂ ਇਹ ਕਿਸ ਨੇ ਦਿੱਤਾ ਸੀ? ਜੋ ਕਿ ਇਸ ਦਾ ਆਨਸਰ ਹੈ ਦੋਸਤੋ, ਆਨਸਰ ਲਾਲਾ ਲਾਜਪਤ ਰਾਏ ਹੈ, ਰਾਈਟ ਆਨਸਰ ਹੈ ਲਾਲਾ ਲਾਜਪਤ ਰਾਏ। ਕਿੱਥੋਂ ਦੇ ਰਹਿਣ ਵਾਲੇ ਹਨ ਇਹ? ਮੋਗਾ ਡਿਸਟ੍ਰਿਕਟ ਦੇ ਰਹਿਣ ਵਾਲੇ ਹਨ ਅਤੇ ਉੱਥੇ ਕਿਹੜਾ ਪਿੰਡ ਹੈ? ਢੁੱਡੀਕੇ। ਬਹੁਤ ਵਾਰ ਕੁਐਸਚਨ ਬਣਦਾ ਹੈ ਇਹ ਪੰਜਾਬ ਦੇ ਵਿੱਚ।
ਢੁੱਡੀਕੇ। ਤੇ ਇਹਨਾਂ ਦੀ ਡੈਥ ਹੋਈ ਸੀ, ਲਾਠੀ ਚਾਰਜ ਕੀਤਾ ਗਿਆ ਸੀ ਉਦੋਂ 1928 ਦੇ ਵਿੱਚ ਇਹਨਾਂ ਦੀ ਡੈਥ ਹੋਈ ਸੀ। ਦਾਦਾ ਭਾਈ ਨੌਰੋਜੀ ਨੂੰ ਯਾਦ ਰੱਖਣਾ ਹੈ, ਇਹਨਾਂ ਨੂੰ ਕੀ ਕਿਹਾ ਜਾਂਦਾ ਹੈ? ਗ੍ਰੈਂਡ ਮੈਨ, ਗ੍ਰੈਂਡ ਮੈਨ ਦੇ ਨਾਮ ਨਾਲ ਜਾਣੇ ਜਾਂਦੇ ਹਨ। ਤਾਂ ਦੋਸਤੋ, ਦਾਦਾ ਭਾਈ ਨੌਰੋਜੀ ਜਾਣੇ ਜਾਂਦੇ ਹਨ। ਗੋਪਾਲ ਕ੍ਰਿਸ਼ਨ ਗੋਖਲੇ ਇੱਥੇ ਪਿਆ ਹੈ, ਤਾਂ ਇਹ ਕੀ ਹਨ? ਪੋਲੀਟੀਕਲ ਲੀਡਰ ਸਨ, ਜੋ ਕਿ ਕੀ ਹੈ, ਮਹਾਤਮਾ ਗਾਂਧੀ ਦੇ ਕੀ ਸਨ? ਮਹਾਤਮਾ ਗਾਂਧੀ ਜੀ ਦੇ ਪੋਲੀਟੀਕਲ ਗੁਰੂ ਸਨ। ਮਤਲਬ ਕੀ ਹੈ, ਗੋਪਾਲ ਕ੍ਰਿਸ਼ਨ ਗੋਖਲੇ ਜੀ ਮਹਾਤਮਾ ਗਾਂਧੀ ਦੇ ਗੁਰੂ ਸਨ ਰਾਜਨੀਤੀ ਦੇ। ਤਾਂ ਨੈਕਸਟ ਕੁਐਸਚਨ, ਅਗਲਾ ਕੁਐਸਚਨ ਕਹਿੰਦਾ ਦੋਸਤੋ ਦੇਖੋ, ਦੋ ਵਾਰ 5 5 ਹੋਇਆ, ਰਿਪੀਟ ਹੋਇਆ, ਮਤਲਬ ਕੀ ਹੈ, ਤੁਹਾਡੇ ਲਈ ਇਹ ਕੀ ਹੈ, ਇੱਕ ਬੋਨਸ ਹੈ, ਤੁਹਾਨੂੰ ਇੱਕ ਕੁਐਸਚਨ ਵੱਧ ਮਿਲ ਗਿਆ ਹੈ। ਭਾਰਤੀ ਰਾਸ਼ਟਰੀ ਕਾਂਗਰਸ ਦਾ ਪਹਿਲਾ ਪ੍ਰਧਾਨ ਕੌਣ ਸੀ? ਤਾਂ ਹੁਣ ਰਾਸ਼ਟਰੀ ਕਾਂਗਰਸ ਕਦੋਂ ਬਣੀ ਸੀ? ਤਾਂ ਇੱਥੇ ਕੀ ਹੈ, ਹੁਣ ਪਹਿਲਾ ਪ੍ਰਧਾਨ ਕੌਣ ਸੀ? ਤਾਂ ਸਾਰਿਆਂ ਨੂੰ ਪਤਾ ਹੈ, ਵੋਮੇਸ਼ ਚੰਦਰ ਬੈਨਰਜੀ ਸੀ ਪਹਿਲਾ ਪ੍ਰਧਾਨ ਸੀ। ਦੋਸਤੋ, ਯਾਦ ਰੱਖਣਾ ਹੈ, ਭਾਰਤੀ ਕਾਂਗਰਸ ਦਾ ਪਹਿਲਾ ਪ੍ਰਧਾਨ ਸੀ ਵੋਮੇਸ਼ ਚੰਦਰ ਬੈਨਰਜੀ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਏ ਤਾਂ ਕਹਿੰਦਾ ਲਾਲ ਬਾਲ ਪਾਲ, ਹੁਣ ਇਹ ਕੀ ਹੈ, ਪੇਪਰ 'ਚ ਆਇਆ ਸੀ ਪੰਜਾਬ ਗੌਰਮੈਂਟ ਦੇ 'ਚ। ਲਾਲ ਬਾਲ ਪਾਲ ਕੀ ਹੈ? ਇਹ ਕੀ ਹੈ, ਗਰਮ ਦਲੇ ਸਨ, ਗਰਮ ਦਲ ਬਣਿਆ ਹੋਇਆ ਸੀ ਕਾਂਗਰਸ ਦਾ ਤੇ ਕਾਂਗਰਸ ਦੇ ਨੇਤਾ ਸਨ, ਗਰਮ ਦਲ ਨੇਤਾ ਸਨ, ਇਹ ਯਾਦ ਰੱਖਣਾ ਹੈ ਲਾਲ ਬਾਲ ਪਾਲ। ਤਾਂ ਇਹਨਾਂ ਦੇ ਨਾਮ ਨਾਲ ਮਸ਼ਹੂਰ ਹੋਏ ਹਨ। ਤਾਂ ਇਹਨਾਂ ਦੇ ਵਿੱਚੋਂ ਪ੍ਰਧਾਨ ਬਣਿਆ ਸੀ, ਕੌਣ ਬਣਿਆ ਸੀ? ਤਾਂ ਉਹ ਸੀ ਲਾਲਾ ਲਾਜਪਤ ਰਾਏ ਜੀ, ਇਸ ਦਾ ਰਾਈਟ ਆਨਸਰ ਹੈ ਦੋਸਤੋ। ਨੈਕਸਟ ਕੁਐਸਚਨ ਦੀ ਗੱਲ ਕੀਤੀ ਜਾਵੇ ਤਾਂ ਕਹਿੰਦਾ ਹੈ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? ਤਾਂ ਦੋਸਤੋ, ਬਹੁਤ ਵਧੀਆ ਟ੍ਰਿਕ ਹੈ, ਟ੍ਰਿਕ ਹੀ ਸਮਝਣਾ, ਕੋਈ ਗੁੱਸਾ ਨਾ ਕਰਿਓ। ਜਿਹੜਾ ਕੀ ਹੈ ਡਫਰ ਬੰਦਾ ਸੀ, ਵਾਇਸਰਾਏ ਡਫਰ ਸੀ, ਉਸਨੇ ਹੀ ਕੀ ਹੈ ਕਾਂਗਰਸ ਪਾਰਟੀ ਨੂੰ ਬਣਾਇਆ ਸੀ। ਤਾਂ ਡਫਰ ਤੋਂ ਯਾਦ ਕਰ ਲੈਣਾ ਹੈ, ਕੌਣ ਹੋ ਜਾਵੇਗਾ ਫਿਰ? ਲਾਰਡ ਡਫਰਿਨ ਕੀ ਹੈ ਇਸ ਦਾ ਆਨਸਰ ਹੋ ਜਾਵੇਗਾ, ਕਿਉਂਕਿ ਡਫਰ ਬੰਦਾ ਹੈ, ਡਫਰ ਕੀ ਹੈ ਇਸ ਦੀ ਟ੍ਰਿਕ ਹੈ। ਦੋਸਤੋ ਦੇਖੋ, ਮਾਊਂਟ ਬੈਟਨ ਕੀ ਹੈ, ਯਾਦ ਰੱਖਣਾ ਹੈ, ਕੀ ਹੈ, ਵੰਡ ਹੋਈ ਸੀ ਭਾਰਤ ਦੀ, ਵੰਡ ਕੀ ਹੈ ਇਸਨੇ ਕਰਵਾਈ ਸੀ। ਜੇਕਰ ਰਿਪਨ ਦੀ ਗੱਲ ਕੀਤੀ ਜਾਵੇ ਤਾਂ ਕੀ ਹੈ, ਲੋਕਲ ਗੌਰਮੈਂਟ, ਜੋ ਲੋਕਲ ਗੌਰਮੈਂਟ ਹੈ, ਮਤਲਬ ਕਿ ਪੰਚਾਇਤਾਂ ਹਨ, ਮਿਊਨਿਸਪੈਲਿਟੀਜ਼ ਹਨ, ਉਸਦਾ ਕੀ ਕਿਹਾ ਜਾਂਦਾ? ਇਸ ਨੂੰ ਪਿਤਾਮਾ ਕਿਹਾ ਜਾਂਦਾ ਹੈ। ਤੇ ਇੱਕ ਦੋਸਤੋ ਹੋਰ ਚੀਜ਼ ਕੀਤੀ ਸੀ, ਕਮੈਂਟ ਬਾਕਸ 'ਚ ਦੱਸ ਦਿਓ ਕਿ ਇਸਨੇ ਹੋਰ ਕਿਹੜਾ ਕੰਮ ਕੀਤਾ ਸੀ। Lord Ripon, Lord Mountbatten, Lord Dufferin. Dufferin ਦੀ ਟ੍ਰਿਕ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਦੋਸਤੋ? ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੋਸਤੋ। ਅਗਲਾ ਕੁਐਸਚਨ ਕਹਿੰਦਾ ਹੈ ਕਿ ਭਾਰਤੀ ਰਾਸ਼ਟਰੀ ਕਾਂਗਰਸ ਦਾ ਪਹਿਲਾ ਸੈਸ਼ਨ ਕਦੋਂ ਹੋਇਆ ਸੀ? ਤਾਂ ਹੁਣ ਰਾਸ਼ਟਰੀ ਕਾਂਗਰਸ ਦਾ ਪਹਿਲਾ ਸੈਸ਼ਨ ਆ ਗਿਆ ਦੋਸਤੋ, ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ। ਸਭ ਤੋਂ ਪਹਿਲਾਂ ਤਾਂ ਯਾਦ ਰੱਖਣਾ ਹੈ 1885। ਜੇਕਰ ਤੁਹਾਡੀ ਕਿਸਮਤ ਹੋਈ 1885 ਇੱਕੋ ਆਪਸ਼ਨ 'ਚ ਹੋਇਆ, ਬਾਕੀਆਂ 'ਚ ਤਾਂ ਹੈ ਹੀ ਨਹੀਂ, ਤਾਂ ਕੀ ਆ ਤੁਹਾਡਾ ਆਨਸਰ ਇਹੀ ਹੋ ਜਾਵੇਗਾ। ਬਟ ਜੇ ਕਿ ਇੱਥੇ ਵੀ 1885 ਪਾਇਆ ਹੋਇਆ, ਇੱਥੇ ਡੇਟ ਕੋਈ ਹੋਰ ਪਾ ਕੇ ਦਸੰਬਰ ਪਾਇਆ ਹੋਇਆ, ਤਾਂ ਦੋਸਤੋ ਯਾਦ ਰੱਖਣਾ ਹੈ 28 ਦਸੰਬਰ ਵੀ ਕੀ ਆ ਯਾਦ ਰੱਖਣਾ ਹੈ। ਤਾਂ ਇਹ ਕੀ ਹੋ ਗਿਆ, ਐਕੂਰੇਟ ਡੇਟ ਹੋ ਗਈ 28 ਦਸੰਬਰ 1885 ਨੂੰ ਪਹਿਲਾ ਸੈਸ਼ਨ ਹੋਇਆ ਸੀ ਕਾਂਗਰਸ ਦਾ। ਅੱਗੇ ਦੇਖਿਆ ਜਾਵੇ, ਕਹਿੰਦਾ ਹੈ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਕਿਸ ਦੁਆਰਾ ਕੀਤੀ ਗਈ ਸੀ? ਤਾਂ ਇਹ ਵੀ ਇੰਪੋਰਟੈਂਟ ਹੈ ਦੋਸਤੋ। ਹੁਣ ਬਦਰੁਦੀਨ ਤੈਯਬਜੀ ਨੇ ਨਹੀਂ ਕੀਤੀ ਸੀ, ਜਾਰਜ ਜੂਲੇ ਨੇ ਨਹੀਂ ਕੀਤੀ ਸੀ, ਮਹਾਤਮਾ ਗਾਂਧੀ ਨੇ ਤਾਂ ਬਿਲਕੁਲ ਨਹੀਂ ਕੀਤੀ ਸੀ। ਇਹ ਕੀਤੀ ਸੀ ਏ ਓ ਹਿਊਮ, ਜੋ ਕਿ ਕੀ ਸੀ, ਇੱਕ ਇੰਗਲਿਸ਼ ਕੀ ਸੀ ਜਾਂ ਅੰਗਰੇਜ਼ ਅਧਿਕਾਰੀ ਸੀ। ਇਸ ਨੂੰ ਅੰਗਰੇਜ਼ ਅਧਿਕਾਰੀ ਵੀ ਕਹਿ ਸਕਦੇ ਹਾਂ। ਅਤੇ ਕੀ ਹੈ, ਇਹ ਰਿਟਾਇਰਡ ਸੀ। ਇਹ ਕੀ ਹੈ, ਰਿਟਾਇਰਡ ਪਰਸਨ ਸੀ ਏ ਓ ਹਿਊਮ, ਯਾਦ ਰੱਖਣਾ ਦੋਸਤੋ। ਲਾਸਟ ਕੁਐਸਚਨ ਕਹਿੰਦਾ ਹੈ ਅੱਜ ਦਾ ਕਾਂਗਰਸ ਅਧਿਵੇਸ਼ਨ ਦਾ, ਕਾਂਗਰਸ ਸੈਸ਼ਨ ਦਾ, ਕਿ ਭਾਰਤੀ ਰਾਸ਼ਟਰੀ ਕਾਂਗਰਸ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਇਹ ਸਾਰਿਆਂ ਨੂੰ ਪਤਾ ਹੋਵੇਗਾ, ਇੱਕ ਨਿੱਕੇ ਨਿੱਕੇ ਬੱਚੇ ਨੂੰ ਪਤਾ ਹੈ ਕਿ ਕਾਂਗਰਸ ਪਾਰਟੀ 1985 'ਚ ਬਣੀ ਸੀ ਕਿ 1885 'ਚ ਬਣੀ ਸੀ। ਹੁਣ ਦੇਖੋ, ਆ ਜਾਣ ਕੇ ਪਾਈ ਹੋਈ ਹੈ ਆਪਸ਼ਨ, ਤੇ ਇੱਥੇ ਕੀ ਆ, ਸਾਰੇ ਸਹੀ ਕਰਕੇ ਆਉਣਗੇ। ਕਾਹਲੀ ਕਾਹਲੀ 'ਚ ਪੈਨਿਕ ਹੋ ਜਾਂਦੇ ਹਨ ਪੇਪਰ ਦੇ ਵਿੱਚ, ਟਾਈਮ ਬਰਡਨ ਹੁੰਦਾ ਹੈ, ਤਾਂ ਕੀ ਹੈ ਗਲਤ ਹੋ ਜਾਵੇਗਾ ਤੇ ਕੀ ਹੈ ਨੰਬਰ ਜਾਵੇਗਾ, ਇੱਕ ਨਹੀਂ ਜਾਵੇਗਾ, ਇੱਕ ਪੁਆਇੰਟ ਕੀ ਜਾਣਗੇ, 25 ਵੀ ਜਾਣਗੇ, ਨਾਲ ਪੁਆਇੰਟ 25 ਵੀ ਜਾਵੇਗਾ। ਤਾਂ ਅਸੀਂ ਇਹ ਨਹੀਂ ਹੋਣ ਦੇਣਾ, ਇਸ ਕਰਕੇ ਯਾਦ ਰੱਖਣਾ ਹੈ ਰਾਸ਼ਟਰੀ ਕਾਂਗਰਸ ਹੀ ਹੈ ਜੋ ਸਭ ਤੋਂ ਪਹਿਲਾਂ ਬਣੀ ਹੈ, ਤੇ ਸਭ ਤੋਂ ਪਹਿਲਾਂ ਬਣੀ ਹੈ ਤਾਂ 1885 ਕੀ ਹੋ ਜਾਵੇਗਾ, ਇਹਦਾ ਰਾਈਟ ਆਨਸਰ ਹੋ ਜਾਵੇਗਾ। ਤਾਂ ਇਹ ਸੀ ਦੋਸਤੋ ਕਿ 10 ਕੁਐਸਚਨ, ਇਹ 11 ਕੁਐਸਚਨ ਬਣ ਗਏ ਸਨ, ਕਿਉਂਕਿ ਇੱਕ ਤੁਹਾਡਾ ਬੋਨਸ ਕੁਐਸਚਨ ਸੀ। ਤਾਂ ਦੋਸਤੋ ਇਹ ਕਿਸ ਤਰ੍ਹਾਂ ਦੇ ਲੱਗੇ, ਕਿਉਂਕਿ ਕਾਂਗਰਸ ਸੈਸ਼ਨ ਨਾਲ ਸੰਬੰਧਿਤ ਸਨ ਦੋਸਤੋ, ਤਾਂ ਪੇਪਰਾਂ ਵਿੱਚ ਵਾਰ-ਵਾਰ ਪੁੱਛੇ ਜਾ ਰਹੇ ਹਨ। ਰੱਟਾ ਲਗਾ ਲਓ ਦੋਸਤੋ ਇਹਨਾਂ ਕੁਐਸਚਨਾਂ ਨੂੰ, ਜੇਕਰ ਨਹੀਂ ਵੀ ਪਤਾ ਲੱਗ ਰਿਹਾ ਤਾਂ ਰੱਟਾ ਲਗਾ ਲਓ, ਵੈਸੇ ਰੱਟਾ ਲਗਾਉਣ ਦੀ ਤੁਹਾਨੂੰ ਲੋੜ ਨਹੀਂ ਹੈ। ਤਾਂ ਮਿਲਦੇ ਹਾਂ ਆਪਾਂ ਅੱਗੇ, ਲੈ ਕੇ ਆਵਾਂਗਾ ਕਾਂਗਰਸ ਦੇ ਹੋਰ ਕੁਐਸਚਨ ਸੈਸ਼ਨ ਦੇ, ਤਾਂ ਉਸ ਵੀਡੀਓ ਦੇ ਵਿੱਚ ਮਿਲਾਂਗੇ, ਤੇ ਕੋਈ ਹੋਰ ਵੀਡੀਓ ਵੀ ਹੋਈ ਤਾਂ ਉਸ ਦੇ ਵਿੱਚ ਵੀ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ।